ਸਾਉਣ ਮਹੀਨੇ ਦੇ ਵਿੱਚ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਜਿਸ ਨੂੰ ਲੈ ਕੇ ਲੋਕ ਇਸ ਮੀਂਹ ਦਾ ਆਨੰਦ ਵੀ ਮਾਣ ਰਹੇ ਨੇ। ਤੇ ਹੁਣ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਅੱਜ ਬਾਰਿਸ਼ ਹੋਣ ਦੇ ਨਾਲ ਮੌਸਮ ਸੁਹਾਵਣਾ ਹੋ ਗਿਆ ਹੈ ਤੇ ਜਿੱਥੇ ਤਾਂ ਲੋਕਾਂ ਨੂੰ ਅੱਤ ਦੀ ਗਰਮੀ ਤੇ ਹੁਮਸ ਤੋਂ ਰਾਹਤ ਮਿਲੀ ਹੈ, ਉੱਥੇ ਹੀ ਪਿਛਲੇ ਦਿਨਾਂ ਦੇ ਬਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਗਰਮੀ ਇੰਨੀ ਜ਼ਿਆਦਾ ਹੋ ਚੁੱਕੀ ਸੀ ਕਿ ਬਰਦਾਸ਼ਤ ਵੀ ਨਹੀਂ ਸੀ ਹੋ ਰਹੀ ਤੇ ਹੁਣ ਮੀਂਹ ਦੇ ਨਾਲ ਉਹਨਾਂ ਨੂੰ ਥੋੜਾ ਆਰਾਮ ਮਿਲਿਆ। ਮੌਸਮ ਵਿਭਾਗ ਦੇ ਅਨੁਸਾਰ ਜੇ ਜਾਣਕਾਰੀ ਦਈਏ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਤੇ ਜਿਸ ਨਾਲ ਗਰਮੀ ਤੋਂ ਥੋੜੀ ਰਾਹਤ ਤਾਂ ਮਿਲੇਗੀ, ਉੱਥੇ ਹੀ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਦੇਖਣ ਨੂੰ ਮਿਲੀ ਹੈ। ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿਸ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਵਰਦੇ ਮੀਂਹ ਵਿੱਚ ਲੋਕ ਆਨੰਦ ਲੈ ਰਹੇ ਨੇ ਅਤੇ ਗਰਮੀ ਤੋਂ ਰਾਹਤ ਮਹਿਸੂਸ ਕਰ ਰਹੇ ਨੇ।
ਮੇਰਾ ਨਾਮ ਕੁਲਵੰਤ ਸਿੰਘ ਆ।
ਸਰ, ਬਾਰਿਸ਼ ਪਈ ਹੈ, ਕਿਵੇਂ ਲੱਗਦਾ ਹੁਣ?
ਉਹ ਬਾਰਿਸ਼ ਪਈ ਤੇ ਤਾਂ ਵਧੀਆ ਹੀ ਲੱਗਦਾ ਭਰਾਵਾ, ਮੌਸਮ ਠੰਡਾ ਹੋ ਗਿਆ। ਗਰਮੀ ਪੈ ਰਹੀ ਸੀ ਫੇਰ ਤਾਂ। ਪਰ ਹੁਣ ਸੀਵਰੇਜ ਫੇਲ ਹੋ ਜਾਣੇ ਆ, ਥਾਂ ਥਾਂ ਪਾਣੀ ਖੜ ਜੂ। ਹਾਂ।
ਨਾਲ ਕਹਿੰਦੇ ਬਾਰਿਸ਼ ਪੈਣ ਦੇ ਨਾਲ ਦਿੱਕਤਾਂ ਵੀ ਸ਼ੁਰੂ ਹੋ ਜਾਂਦੀਆਂ ਨੇ।
ਉਹ ਦਿੱਕਤਾਂ ਤਾਂ ਰੱਬ ਨੇ, ਜੇ ਬਾਰਿਸ਼ ਨਾ ਹੋਵੇ ਤਾਂ ਹਰੇ ਬਾਈ ਹੋਣੀ ਨਹੀਂ, ਬੰਦਾ ਉਹੀ ਮਰ ਜੂ ਗਰਮੀ ਨਾਲ।
ਅੱਛਾ, ਹੁਣ ਮਜ਼ੇ ਆ ਰਹੇ ਬਾਰਿਸ਼ ਦੇ?
ਹਾਂ, ਮਜ਼ੇ ਆ ਰਿਹਾ, ਭਿੱਜੇ ਖੜੇ ਆ ਤਾਂ ਹੀ।
ਠੀਕ ਹੈ।
ਸਿੰਘ।
ਕੀ ਕਹਿਣਾ ਚਾਹੋਗੇ, ਬਾਰਿਸ਼ ਪੈ ਰਹੀ ਹੈ?
ਬਹੁਤ ਵਧੀਆ ਹੋਇਆ ਜੀ, ਗੁਰੂ ਜੀ ਤੇ ਇੱਥੇ ਭੋਲੇਨਾਥ ਦੀ ਕਿਰਪਾ ਹੋਈ ਲੁਧਿਆਣੇ ਦੇ ਉੱਤੇ।
ਕਿਰਪਾ ਹੋਈ ਹੈ?
ਹਾਂਜੀ, ਹੋਈ।
ਲੱਗਦਾ ਲੋਕ ਵੇਟ ਕਰਦੇ
ਹਾਂ, ਬਹੁਤ ਬਹੁਤ ਬਹੁਤ, ਬਹੁਤ ਵੇਟ ਕਰਦੇ ਸੀ।
ਕਿਹੜੀ ਜਗ੍ਹਾ ਪੈ ਰਹੀ ਹੈ?
ਇਹ ਜਮਾਲਪੁਰ।
ਸਾਉਣ ਮਹੀਨੇ ਦੇ ਵਿੱਚ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਜਿਸ ਨੂੰ ਲੈ ਕੇ ਲੋਕ ਇਸ ਮੀਂਹ ਦਾ ਆਨੰਦ ਵੀ ਮਾਣ ਰਹੇ ਨੇ। ਤੇ ਹੁਣ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਅੱਜ ਬਾਰਿਸ਼ ਹੋਣ ਦੇ ਨਾਲ ਮੌਸਮ ਸੁਹਾਵਣਾ ਹੋ ਗਿਆ ਹੈ ਤੇ ਜਿੱਥੇ ਤਾਂ ਲੋਕਾਂ ਨੂੰ ਅੱਤ ਦੀ ਗਰਮੀ ਤੇ ਹੁਮਸ ਤੋਂ ਰਾਹਤ ਮਿਲੀ ਹੈ, ਉੱਥੇ ਹੀ ਪਿਛਲੇ ਦਿਨਾਂ ਦੇ ਬਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਗਰਮੀ ਇੰਨੀ ਜ਼ਿਆਦਾ ਹੋ ਚੁੱਕੀ ਸੀ ਕਿ ਬਰਦਾਸ਼ਤ ਵੀ ਨਹੀਂ ਸੀ ਹੋ ਰਹੀ ਤੇ ਹੁਣ ਮੀਂਹ ਦੇ ਨਾਲ ਉਹਨਾਂ ਨੂੰ ਥੋੜਾ ਆਰਾਮ ਮਿਲਿਆ। ਮੌਸਮ ਵਿਭਾਗ ਦੇ ਅਨੁਸਾਰ ਜੇ ਜਾਣਕਾਰੀ ਦਈਏ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਤੇ ਜਿਸ ਨਾਲ ਗਰਮੀ ਤੋਂ ਥੋੜੀ ਰਾਹਤ ਤਾਂ ਮਿਲੇਗੀ, ਉੱਥੇ ਹੀ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਦੇਖਣ ਨੂੰ ਮਿਲੀ ਹੈ। ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿਸ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਵਰਦੇ ਮੀਂਹ ਵਿੱਚ ਲੋਕ ਆਨੰਦ ਲੈ ਰਹੇ ਨੇ ਅਤੇ ਗਰਮੀ ਤੋਂ ਰਾਹਤ ਮਹਿਸੂਸ ਕਰ ਰਹੇ ਨੇ।
ਮੇਰਾ ਨਾਮ ਕੁਲਵੰਤ ਸਿੰਘ ਆ।
ਸਰ, ਬਾਰਿਸ਼ ਪਈ ਹੈ, ਕਿਵੇਂ ਲੱਗਦਾ ਹੁਣ?
ਉਹ ਬਾਰਿਸ਼ ਪਈ ਤੇ ਤਾਂ ਵਧੀਆ ਹੀ ਲੱਗਦਾ ਭਰਾਵਾ, ਮੌਸਮ ਠੰਡਾ ਹੋ ਗਿਆ। ਗਰਮੀ ਪੈ ਰਹੀ ਸੀ ਫੇਰ ਤਾਂ। ਪਰ ਹੁਣ ਸੀਵਰੇਜ ਫੇਲ ਹੋ ਜਾਣੇ ਆ, ਥਾਂ ਥਾਂ ਪਾਣੀ ਖੜ ਜੂ। ਹਾਂ।
ਨਾਲ ਕਹਿੰਦੇ ਬਾਰਿਸ਼ ਪੈਣ ਦੇ ਨਾਲ ਦਿੱਕਤਾਂ ਵੀ ਸ਼ੁਰੂ ਹੋ ਜਾਂਦੀਆਂ ਨੇ।
ਉਹ ਦਿੱਕਤਾਂ ਤਾਂ ਰੱਬ ਨੇ, ਜੇ ਬਾਰਿਸ਼ ਨਾ ਹੋਵੇ ਤਾਂ ਹਰੇ ਬਾਈ ਹੋਣੀ ਨਹੀਂ, ਬੰਦਾ ਉਹੀ ਮਰ ਜੂ ਗਰਮੀ ਨਾਲ।
ਅੱਛਾ, ਹੁਣ ਮਜ਼ੇ ਆ ਰਹੇ ਬਾਰਿਸ਼ ਦੇ?
ਹਾਂ, ਮਜ਼ੇ ਆ ਰਿਹਾ, ਭਿੱਜੇ ਖੜੇ ਆ ਤਾਂ ਹੀ।
ਠੀਕ ਹੈ।
ਸਿੰਘ।
ਕੀ ਕਹਿਣਾ ਚਾਹੋਗੇ, ਬਾਰਿਸ਼ ਪੈ ਰਹੀ ਹੈ?
ਬਹੁਤ ਵਧੀਆ ਹੋਇਆ ਜੀ, ਗੁਰੂ ਜੀ ਤੇ ਇੱਥੇ ਭੋਲੇਨਾਥ ਦੀ ਕਿਰਪਾ ਹੋਈ ਲੁਧਿਆਣੇ ਦੇ ਉੱਤੇ।
ਕਿਰਪਾ ਹੋਈ ਹੈ?
ਹਾਂਜੀ, ਹੋਈ।
ਲੱਗਦਾ ਲੋਕ ਵੇਟ ਕਰਦੇ
ਹਾਂ, ਬਹੁਤ ਬਹੁਤ ਬਹੁਤ, ਬਹੁਤ ਵੇਟ ਕਰਦੇ ਸੀ।
ਕਿਹੜੀ ਜਗ੍ਹਾ ਪੈ ਰਹੀ ਹੈ?
ਇਹ ਜਮਾਲਪੁਰ।
City home news ਦੇ ਲਈ ਅਮਿਤ ਥਾਪਰ ਦੀ ਰਿਪੋਰਟ।